ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading. ਅੱਜ ਦੀ ਵੀਡੀਓ ਕਾਫੀ ਐਜੂਕੇਸ਼ਨਲ ਤੇ ਮੋਟੀਵੇਸ਼ਨਲ ਰਹਿਣ ਜਾ ਰਹੀ ਹੈ, because ਅੱਜ ਆਪਾਂ ਗੱਲ ਕਰਨੀ ਹੈ ਕਿ ਅਸੀਂ ਜ਼ਿੰਦਗੀ 'ਚ ਪੈਸਾ ਕਿਸ ਤਰ੍ਹਾਂ ਕਮਾ ਸਕਦੇ ਹਾਂ। ਤੇ ਇਹ ਜਾਣਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਦੁਨੀਆ 'ਚ ਕਿਹੜੇ ਕਿੰਨੇ ਤਰ੍ਹਾਂ ਦੇ ਲੋਕ ਨੇ ਜਿਹੜੇ ਪੈਸਾ ਕਮਾਉਂਦੇ ਨੇ ਤੇ ਉਹ ਕਿਹੜੇ ਤਰੀਕੇ ਨਾਲ ਪੈਸਾ ਕਮਾਉਂਦੇ ਨੇ ਤੇ ਅਸੀਂ ਉਹ ਤਰੀਕੇ ਕਿਸ ਤਰ੍ਹਾਂ ਅਪਣਾ ਸਕਦੇ ਹਾਂ ਪੈਸਾ ਕਮਾਉਣ ਲਈ। ਆਪਾਂ ਟੋਟਲੀ ਇਹਨਾਂ ਟੌਪਿਕਸ ਤੇ ਗੱਲ ਕਰਾਂਗੇ, ਟੋਟਲੀ ਤੁਹਾਨੂੰ ਐਜੂਕੇਸ਼ਨ ਮਿਲੇਗੀ ਤੇ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਕਿ ਇਹ ਵੀਡੀਓ ਪੂਰੀ ਦੇਖਣ ਤੋਂ ਬਾਅਦ ਤੁਹਾਡਾ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਹੁਤ ਹੱਦ ਤੱਕ ਚੇਂਜ ਹੋਏਗਾ ਕਿ ਰੀਅਲ ਵਿੱਚ ਪੈਸਾ ਬਣਦਾ ਕਿਵੇਂ ਹੈ। ਦੇਖੋ, ਪੈਸੇ ਦੀ ਕਮੀ ਦੁਨੀਆ 'ਚ ਹੈ ਨਹੀਂਗੀ। ਐਕਚੁਅਲੀ ਵਿੱਚ ਕੀ ਹੈ, ਸਾਨੂੰ ਨੌਲੇਜ ਨਹੀਂ ਜਾਂ ਸਾਡੇ ਕੋਲ ਢੰਗ ਹੈ ਨਹੀਂ ਕਿ ਅਸਲ 'ਚ ਪੈਸਾ ਬਣਦਾ ਕਿਵੇਂ ਹੈ। ਅਸੀਂ ਸਮੇਂ ਨਾਲ ਆਪਣੇ ਆਪ ਨੂੰ ਚੇਂਜ ਨਹੀਂ ਕਰ ਪਾ ਰਹੇ। ਸਮੇਂ ਨਾਲ ਸਾਨੂੰ ਚੇਂਜ ਕਰਨ ਦੀ ਲੋੜ ਆ। ਕੋਈ ਔਖੇ ਸਟੈਪ ਨਹੀਂ ਗੇ, ਬਸ ਇੱਕ ਢੰਗ ਹੁੰਦਾ, ਸਾਨੂੰ ਉਹ ਚੀਜ਼ਾਂ ਅਡੋਪਟ ਕਰਨੀਆਂ ਚਾਹੀਦੀਆਂ। ਆਪਾਂ ਟੋਟਲੀ ਡਿਟੇਲ 'ਚ ਗੱਲ ਕਰਨੀ ਹੈ ਤੇ ਸੋ ਸਟਾਰਟ ਕਰਦੇ ਹਾਂ ਆਪਾਂ ਇਹ ਵੀਡੀਓ। ਸਭ ਤੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਹਾਂ, ਬੜੇ ਵੀਰ ਇਹ ਗੱਲ ਕਰਦੇ ਆ ਕਿ ਜ਼ਿੰਦਗੀ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾਗਾ, ਠੀਕ ਹੈ। ਕਈ ਵੀਰਾਂ ਦੇ ਕੁਐਸਚਨਸ ਹੁੰਦੇ ਆ, ਕਈ ਵੀਰ ਜਵਾਬ ਦਿੰਦੇ ਆ ਆਪਾਂ ਨੂੰ ਇਹ ਚੀਜ਼ ਦਾ। ਮੈਂ ਇਹਨਾਂ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਜ਼ਿੰਦਗੀ 'ਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ, ਪਰ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਜ਼ਿੰਦਗੀ ਵਿੱਚ ਪੈਸਾ ਇਹੋ ਜਿਹੀ ਚੀਜ਼ ਹੈ ਜੋ ਸਾਡੀਆਂ ਨੱਬੇ ਪਰਸੈਂਟ ਪ੍ਰੋਬਲਮ ਨੂੰ ਸੋਲਵ ਵੀ ਕਰ ਦਿੰਦਾ ਜੇ ਅਸੀਂ ਉਹਨੂੰ ਸੁਚੱਜੇ ਢੰਗ ਨਾਲ ਵਰਤੀਏ। ਦੇਖੋ, ਅੱਜ ਦੇ ਸਮੇਂ 'ਚ ਪੈਸੇ ਦੀ ਲੋੜ ਸਾਨੂੰ ਕਿਉਂ ਹੈ? ਸਾਡੀਆਂ ਨੱਬੇ ਪਰਸੈਂਟ ਪ੍ਰੋਬਲਮਸ ਕੀ ਨੇ? ਜੇ ਅਸੀਂ ਬਿਮਾਰ ਹੋ ਗਏ, ਸਾਡਾ ਇਲਾਜ ਬਹੁਤ ਮਹਿੰਗਾ, ਠੀਕ ਹੈ। ਅਸੀਂ ਘਰ ਦਾ ਖਾਣਾ, ਰੋਟੀ ਪਾਣੀ, ਇਹ ਚੀਜ਼ਾਂ ਵੀ ਕਰਨੀਆਂ ਨਾ, ਇਹ ਵੀ ਬੜੀਆਂ ਮਹਿੰਗੀਆਂ ਹੋ ਚੁੱਕੀਆਂ। ਰਸੋਈ ਦਾ ਤੁਹਾਡਾ ਸਮਾਨ ਹੀ ਨਹੀਂ ਕਦੇ ਪੂਰਾ ਹੁੰਦਾ, ਇੰਨੀ ਮਹਿੰਗਾਈ ਵੱਧ ਰਹੀ ਹੈ, ਠੀਕ ਹੈ। ਅਸੀਂ ਪੈਸਾ ਕਿਉਂ ਕਮਾ ਰਹੇ ਹਾਂ? ਅਸੀਂ ਪੈਸਾ ਤਾਂ ਕਮਾ ਰਹੇ ਹਾਂ, ਜਿਹੜੀਆਂ ਨੱਬੇ ਪਰਸੈਂਟ ਪ੍ਰੋਬਲਮਸ ਪੈਸੇ ਕਰਕੇ ਸਾਡੀ ਜ਼ਿੰਦਗੀ 'ਚ ਆ ਰਹੀਆਂ, ਉਹ ਪੈਸੇ ਨਾਲ ਸੋਲਵ ਹੋ ਜਾਣ, ਤਾਂ ਕਿ ਸਾਡੀ ਫੈਮਿਲੀ ਦੀਆਂ ਜਿਹੜੀਆਂ ਦਸ ਪਰਸੈਂਟ ਪ੍ਰੋਬਲਮ ਹੈ, ਅਸੀਂ ਉਹਨਾਂ 'ਤੇ ਫੋਕਸ ਕਰਕੇ ਉਹਨਾਂ ਨੂੰ ਠੀਕ ਕਰ ਸਕੀਏ ਤੇ ਆਪਣੀ ਚੰਗੀ ਲਾਈਫ ਜੀ ਸਕੀਏ, ਠੀਕ ਹੈ। ਇੱਕ ਸਹੀ ਤਰੀਕੇ ਨਾਲ ਅਸੀਂ ਲੈ ਕੇ ਚੱਲਾਂਗੇ ਨਾ, ਪੈਸਾ ਕੋਈ ਵੀ ਮਾੜੀ ਚੀਜ਼ ਨਹੀਂ। ਸਹੀ ਢੰਗ ਨਾਲ ਕਮਾਓ, ਪੈਸਾ ਕਦੇ ਵੀ ਮਾੜਾ ਨਹੀਂਗਾ, ਬਸ ਸਹੀ ਢੰਗ ਨਾਲ ਕਮਾਉਣਾ ਚਾਹੀਦਾ। ਸਾਡੇ ਗੁਰੂ ਸਾਹਿਬਾਂ ਨੇ ਵੀ ਸਾਨੂੰ ਰਾਜਿਆਂ ਵਰਗੀ ਜੀਣ ਜ਼ਿੰਦਗੀ ਜੀਣ ਲਈ ਕਿਹਾ, ਠੀਕ ਹੈ। ਸਮੇਂ ਦੇ ਅਨੁਸਾਰ ਸਾਨੂੰ ਆਪਣੇ ਆਪ ਨੂੰ ਢਾਲਣਾ ਚਾਹੀਦਾ, ਕੋਈ ਮਾੜੀ ਗੱਲ ਨਹੀਂ, ਸਹੀ ਤਰੀਕੇ ਨਾਲ ਕਰੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਅਸਲ 'ਚ ਦੁਨੀਆ 'ਚ ਕਿ ਕਿੰਨੇ ਤਰ੍ਹਾਂ ਦੇ ਲੋਕ ਨੇ ਪੈਸਾ ਕਮਾਉਂਦੇ ਨੇ। ਦੁਨੀਆ 'ਚ ਚਾਰ ਤਰ੍ਹਾਂ ਦੇ ਲੋਕ ਨੇ ਜਿਹੜੇ ਪੈਸਾ ਕਮਾਉਂਦੇ ਨੇ। ਇਹਨਾਂ ਨੂੰ ਦੋ ਕੈਟਾਗਰੀਜ਼ 'ਚ ਰੱਖਾਂਗਾ, ਟੋਟਲੀ ਡਿਫਾਈਨ ਕਰਾਂਗਾ ਕਿ ਇਹਨਾਂ 'ਚ ਕੀ ਡਿਫਰੈਂਸ ਆ। ਪਹਿਲੀ ਕੈਟਾਗਰੀ ਦੇ ਲੋਕ ਨੇ ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ। ਦੂਸਰੀ ਕੈਟਾਗਰੀ ਦੇ ਲੋਕ ਨੇ ਬਿਜ਼ਨਸਮੈਨ ਤੇ ਇਨਵੈਸਟਮੈਂਟ Investing ਕਰਨ ਵਾਲੇ, ਕਹਿ ਲਓ ਕਿ ਇਨਵੈਸਟਰਸ ਕਹਿ ਸਕਦੇ ਹਾਂ, ਠੀਕ ਹੈ। ਹੁਣ ਇਹ ਚਾਰਾਂ 'ਚ ਡਿਫਰੈਂਸ ਕੀ ਹੈ? ਚਾਰੋਂ ਜਾਣੇ ਇੱਕ ਚੀਜ਼ ਕਹਿੰਦੇ ਆ ਕਿ ਟਾਈਮ is the money, ਮਤਲਬ ਵਕਤ ਹੀ ਪੈਸਾ ਹੈ, ਠੀਕ ਹੈ। ਜਿਹੜਾ ਵਕਤ ਦੀ ਕਦਰ ਪਾਉਂਦਾ ਉਹੀ ਜ਼ਿੰਦਗੀ ਵਿੱਚ ਪੈਸਾ ਕਮਾਉਂਦਾ, ਇਹ ਆਪਾਂ ਸਾਰੇ ਜਾਣਦੇ ਹਾਂ, ਠੀਕ ਹੈ। ਸੋ ਅਸੀਂ ਵਕਤ ਦੇ ਨਾਲ ਜਿਹੜਾ ਮਿਹਨਤ ਕਰਦਾ ਰਹਿੰਦਾ, ਉਹ ਪੈਸਾ ਕਮਾਉਂਦਾ। ਪਰ ਇੱਥੇ ਦੋਨੋਂ ਕੈਟਾਗਰੀਜ਼ ਦਾ ਨਜ਼ਰੀਆ ਬਹੁਤ ਅਲੱਗ ਹੈ ਇਸ ਚੀਜ਼ ਨੂੰ ਵੇਖਣ ਦਾ। ਇਹੀ ਚੀਜ਼ ਦੀ ਆਪਾਂ ਗੱਲ ਕਰਨੀ ਹੈ। ਜਿਹੜੇ ਤਾਂ ਹੈਗੇ ਆ ਜੌਬ ਕਰਨ ਵਾਲੇ, ਪਹਿਲਾਂ ਜੌਬ ਕਰਨ ਵਾਲੇ ਕੌਣ ਨੇ, ਪਹਿਲਾਂ ਉਹਨਾਂ ਦੀ ਗੱਲ ਕਰ ਲਈਏ। ਪੁਲਿਸਮੈਨ ਹੋ ਗਿਆ, ਕਿਸੇ ਵੀ ਨੌਕਰੀ ਤੇ ਤੁਸੀਂ ਲੱਗੇ ਹੋ, ਕਿਸੇ ਆਫਿਸ ਜਾ ਰਹੇ ਹੋ, ਤੁਸੀਂ ਜੌਬ ਕਰ ਰਹੇ ਹੋ, ਠੀਕ ਹੈ।
ਕੋਈ ਫਾਇਰ ਬ੍ਰਿਗੇਡ ਵਾਲਾ ਹੋ ਗਿਆ, ਕੋਈ ਡਾਕਟਰ ਹੋ ਗਿਆ, ਕਿਸੇ ਵੀ ਪੇਸ਼ੇ 'ਚ ਕਿਤੇ ਕੰਮ ਕਰ ਰਿਹਾ ਕਿਸੇ ਦੇ ਅੰਡਰ, ਉਹ ਇੱਕ ਜੌਬ ਹੈ। ਕੋਈ ਦਿਹਾੜੀ ਵੀ ਕਰ ਰਹੇ ਹੋ ਤੁਸੀਂ, ਇੱਕ ਜੌਬ ਹੈ। ਫਿਰ ਸੈਲਫ ਇੰਪਲੋਇਡ ਕੌਣ ਹੋ ਗਏ? ਜਿਹੜੇ ਆਪਣਾ ਕੰਮ ਖੁਦ ਕਰਦੇ ਨੇ। ਜਿਵੇਂ ਕਿ ਮੈਂ ਡਾਕਟਰ, ਆਪਦਾ ਹਸਪੀਟਲ, ਮੈਂ ਇੱਕ ਸੈਲਫ ਇੰਪਲੋਇਡ ਹੈ, ਠੀਕ ਹੈ। ਕੋਈ ਕਲੀਨਿਕ ਚਲਾ ਰਿਹਾ, ਸੈਲਫ ਇੰਪਲੋਇਡ ਹੈ। ਕੋਈ ਸਬਜ਼ੀ ਵੇਚ ਰਿਹਾ, ਸੈਲਫ ਇੰਪਲੋਇਡ ਹੈ। ਕੋਈ ਦੁਕਾਨਦਾਰੀ ਕਰ ਰਿਹਾ, ਉਹ ਸੈਲਫ ਇੰਪਲੋਇਡ ਹੈ, ਠੀਕ ਹੈ। ਇਹ ਦੋ ਪਰਸਨ ਕੀ ਕਰਦੇ ਨੇ, ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ, ਇਹ ਕੀ ਕਰਦੇ ਨੇ? ਇਹ ਵੀ ਕਹਿੰਦੇ ਵਕਤੀ ਪੈਸਾ ਹੈ। ਸੋ ਇਹਨਾਂ ਦਾ ਨਜ਼ਰੀਆ ਕੀ ਹੈ, ਸਾਡਾ ਨਜ਼ਰੀਆ ਕੀ ਹੈ? ਅਸੀਂ ਕਹਿੰਦੇ ਹਾਂ ਵਕਤੀ ਪੈਸਾ ਹੈ, ਸੋ ਸਾਨੂੰ ਆਪਣਾ ਵਕਤ ਵੇਚ ਕੇ ਪੈਸਾ ਕਮਾਉਣਾ ਚਾਹੀਦਾ, ਕਿਉਂਕਿ ਵਕਤ ਪੈਸਾ, ਵਕਤ ਵੇਚਾਂਗੇ ਤਾਂ ਪੈਸਾ ਮਿਲੂਗਾ, ਸਾਡਾ ਨਜ਼ਰੀਆ ਇਹ ਕਹਿੰਦਾ। ਸੋ ਅਸੀਂ ਜਾਂਦੇ ਹਾਂ, ਸਾਰਾ ਦਿਨ ਆਫਿਸ 'ਚ ਬਹਿੰਦੇ ਹਾਂ, ਜਾਂ ਅਸੀਂ ਆਪਣੇ ਜਿੱਥੇ ਵੀ ਦੁਕਾਨਦਾਰੀ ਆ ਉੱਥੇ ਬਹਿੰਦੇ ਹਾਂ, ਆਪਣਾ ਟਾਈਮ ਦਿੰਦੇ ਹਾਂ ਸਾਰਾ ਦਿਨ, ਤਾਂ ਸਾਨੂੰ ਉੱਥੋਂ ਕੋਈ ਨਾ ਕੋਈ ਇਨਕਮ ਜਨਰੇਟ ਹੋ ਕੇ ਆਉਂਦੀ ਹੈ। ਇਹ ਹੁੰਦਾ ਨਜ਼ਰੀਆ ਆਮ ਲੋਕਾਂ ਦਾ, ਜੋ ਅਸੀਂ ਆਪਣੀ ਲਾਈਫ 'ਚ ਅਡੋਪਟ ਕੀਤਾ ਹੋਇਆ ਪੈਸਾ ਕਮਾਉਣ ਲਈ। ਬਟ ਇੱਥੇ ਹੀ ਬਿਜ਼ਨਸਮੈਨ ਤੇ ਇਨਵੈਸਟਰ ਦਾ ਨਜ਼ਰੀਆ ਕੀ ਹੁੰਦਾ? ਉਹਨਾਂ ਲਈ ਵੀ ਸੇਮ ਲਾਈਨ ਹੈ, ਲਾਈਨ ਹੈ sorry, time is the money. But ਉਹ ਕੀ ਕਹਿੰਦੇ ਆ? ਉਹ ਕਹਿੰਦੇ time is the money, so buy the time, ਕਿ ਲੋਕਾਂ ਦਾ ਟਾਈਮ ਖਰੀਦੋ ਤਾਂ ਕਿ ਤੁਸੀਂ ਹੋਰ ਪੈਸਾ ਖਰੀਦ ਸਕੋ। ਕਿਸ ਤਰ੍ਹਾਂ? ਦੇਖੋ, ਜਿੰਨੇ ਵੀ ਬਿਜ਼ਨਸਮੈਨ ਹੋਏ ਆ, ਵੱਡੇ ਲੋਕਾਂ ਦੀ ਗੱਲ ਕਰ ਲਓ, ਅੰਬਾਨੀ, ਅਡਾਨੀ, ਦੇਖੋ ਪੈਸੇ ਪੱਖੋਂ ਗੱਲ ਕਰ ਰਹੇ ਆ, ਵੈਸੇ ਵੱਡੇ ਨਹੀਂ ਕਹਿ ਰਿਹਾ, ਪੈਸੇ ਪੱਖੋਂ ਅਮੀਰ ਹੈ। ਉਹ ਕੀ ਕਰਦੇ ਆ? ਉਹ ਖੁਦ ਕੰਮ ਕਰਦੇ ਆ ਆਪਣੀ ਇੰਡਸਟਰੀ ਜਾ ਕੇ। ਉਹ ਆਪ ਕੰਮ ਕਰਨ ਦੀ ਥੱਲੇ ਬਜਾਏ ਆਪਣੇ ਥੱਲੇ ਦਸ ਦਸ ਹਜ਼ਾਰ ਬੰਦਾ ਲਾਇਆ। ਜਦੋਂ ਦਸ ਹਜ਼ਾਰ ਬੰਦਾ ਕੰਮ ਕਰਦਾ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਉਹ ਦਸ ਹਜ਼ਾਰ ਬੰਦਾ ਅਮੀਰ ਹੋ ਰਿਹਾ ਕਿ ਅੰਬਾਨੀ ਅਡਾਨੀ ਅਮੀਰ ਹੋ ਰਿਹਾ? ਉਹ ਉਹਨਾਂ ਲੋਕਾਂ ਤੋਂ ਕੰਮ ਲੈ ਕੇ ਖੁਦ ਪੈਸਾ ਕਮਾ ਰਹੇ ਨੇ। ਮਤਲਬ ਕਿ ਜਿੱਥੇ ਇੱਕ ਬੰਦੇ ਨੇ ਅੱਠ ਘੰਟੇ ਕੰਮ ਕਰਨਾ ਸੀ, ਉੱਥੇ ਦਸ ਹਜ਼ਾਰ ਬੰਦਾ ਅੱਠ ਘੰਟੇ ਕੰਮ ਕਰੂਗਾ ਤਾਂ ਕਿੰਨਾ ਜ਼ਿਆਦਾ ਵਰਕ ਹੋਊਗਾ। ਉਹਨਾਂ ਨੂੰ ਵਰਕ ਲਾ ਕੇ ਪੈਸਾ ਕਮਾ ਰਹੇ, ਉਹਨਾਂ ਦਾ ਨਜ਼ਰੀਆ। ਦੂਸਰੇ ਇਨਵੈਸਟਰਸ ਜਿਹੜੇ Investing ਕਰਦੇ ਆ, ਉਹ ਕੀ ਕਰਦੇ ਆ? ਇਨਵੈਸਟਰਸ ਆਪਣਾ ਪੈਸਾ ਕਿਸੇ ਤੇ ਲਾਉਂਦੇ ਆ, ਕੰਪਨੀ ਤੇ ਲਾਉਂਦੇ ਆ। ਕੰਪਨੀ ਸਾਰੀ ਮਿਹਨਤ ਕਰਦੀ ਹੈ। ਕੰਪਨੀ ਉਹਨਾਂ ਨੇ, ਇਨਵੈਸਟਰ ਦਾ ਕੀ ਕੰਮ ਹੈ? ਕੰਪਨੀ ਦੀ ਪਰਖ ਕਰਨੀ। ਉਹਨਾਂ ਨੇ ਪੈਸਾ ਲਾਤਾ, ਕੰਪਨੀ ਸਾਰੀ ਮਿਹਨਤ ਕਰਦੀ ਹੈ, ਕੰਪਨੀ ਸਮੇਂ ਨਾਲ ਵੱਧਦੀ ਹੈ ਤੇ ਪੈਸਾ ਪਿਆ ਪਿਆ ਉਹਨਾਂ ਦਾ ਵੱਧਦਾ, ਠੀਕ ਹੈ। ਉੱਥੇ ਪੈਸਾ ਉਹਨਾਂ ਨੂੰ ਇਸ ਤਰ੍ਹਾਂ ਪੈਸਾ ਉਹਨਾਂ ਲਈ ਕੰਮ ਕਰ ਰਿਹਾ, ਨਾ ਕਿ ਉਹ ਪੈਸੇ ਲਈ ਕੰਮ ਕਰ ਰਿਹਾ। ਸੋ ਇਹ ਪੈਸੇ ਨੂੰ ਕੰਮ ਤੇ ਲਾਉਣਾ ਜਾਣਦੇ ਆ। ਅਸੀਂ ਕੀ ਹੈ? ਅਸੀਂ ਸਾਰੀ ਜ਼ਿੰਦਗੀ ਪੈਸਾ ਕਮਾਉਣਾ ਜਾਣਦੇ ਆ। ਸਾਡਾ ਡਿਫਰੈਂਸ ਸਮਝੋ। ਅਸੀਂ ਬਲੀਵ ਕਰਦੇ ਹਾਂ ਹਾਰਡ ਵਰਕ 'ਚ, ਬਿਜ਼ਨਸਮੈਨ ਤੇ ਇਨਵੈਸਟਰ ਬਲੀਵ ਕਰਦੇ ਆ Smart Work 'ਚ। ਦੋਵਾਂ 'ਚ ਬੜਾ ਡਿਫਰੈਂਸ ਹੈ, ਹਾਰਡ ਵਰਕ ਤੇ Smart Work 'ਚ। ਹਾਰਡ ਵਰਕ ਨਾਲ ਦੇਖੋ, ਸਾਡੀ ਖੂਨ 'ਚ ਹਾਰਡ ਵਰਕ ਕਰਨਾ ਸਾਨੂੰ ਕਰਨਾ ਵੀ ਚਾਹੀਦਾ, ਸਾਨੂੰ ਇਸ ਚੀਜ਼ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਪਰ ਅੱਜ ਦੇ ਸਮੇਂ ਦੀ ਲੋੜ ਆ ਕਿ ਸਾਨੂੰ Smart Work ਵੀ ਆਉਣਾ ਚਾਹੀਦਾ। ਤੁਸੀਂ ਸਾਰੀ ਜ਼ਿੰਦਗੀ ਹਾਰਡ ਵਰਕ ਕਰ ਲਓ, ਠੀਕ ਹੈ, ਮਿਹਨਤ ਕਰ ਲਓ, ਤੁਸੀਂ ਆਪਣੀ ਲਾਈਫ ਵਿੱਚ ਕਦੇ ਵੀ ਵੈਲਥ ਨਹੀਂ ਕਮਾ ਪਾਓਗੇ। ਇੱਕ ਰੀਅਲ ਪੁਆਇੰਟ ਹੈ। ਤੁਸੀਂ ਅੱਜ ਮਿਹਨਤ ਕੀਤੀ, ਦੁਕਾਨਦਾਰੀ ਕੀਤੀ, ਦਿਹਾੜੀ ਕੀਤੀ, ਕੁਛ ਵੀ ਕੀਤਾ, ਪੈਸੇ ਕਮਾਏ, ਉਹਦੇ ਨਾਲ ਸਿਰਫ ਤੇ ਸਿਰਫ ਤੁਹਾਡੇ ਖਰਚੇ ਪੂਰੇ ਹੋਣਗੇ, ਠੀਕ ਹੈ। ਉਹਦੇ ਨਾਲ ਤੁਸੀਂ ਕੋਈ ਵੈਲਥ ਨਹੀਂ ਕ੍ਰੀਏਟ ਕਰ ਪਾਓਗੇ, ਠੀਕ ਹੈ। ਬਟ ਉੱਥੇ ਹੀ ਬਿਜ਼ਨਸਮੈਨ ਤੇ ਇਨਵੈਸਟਰ ਕੀ ਕਰ ਰਿਹਾ ਹੈ? ਜਿਹੜਾ ਉਹ ਆਪਣਾ Smart Work ਕਰ ਰਿਹਾ ਨਾ, ਉਹ ਪੈਸਾ ਉਹਨਾਂ ਲਈ ਕੰਮ ਕਰਦਾ ਜਾ ਰਿਹਾ। ਉਹ ਸਮੇਂ ਨਾਲ ਪਾਸੇ ਪਿਆ ਉਹੀ ਵਧੀ ਜਾਂਦਾ। ਉਹ ਰਾਤ ਨੂੰ ਸੁੱਤੇ ਵੀ ਪਏ ਆ ਨਾ ਆਰਾਮ ਨਾਲ, ਪੈਸਾ ਕੰਮ ਕਰ ਰਿਹਾ। ਸਾਡਾ ਪੈਸਾ ਕੀ ਕਰ ਰਿਹਾ? ਅਸੀਂ ਪੈਸੇ ਲਈ ਮਿਹਨਤ ਕਰ ਰਹੇ ਹਾਂ ਤੇ ਸਾਡਾ ਪੈਸਾ ਆਰਾਮ ਨਾਲ ਸੁੱਤਾ ਪਿਆ, ਘਰੇ ਪਿਆ ਜਾਂ ਬੈਂਕ 'ਚ ਪਿਆ, ਉਹ ਆਰਾਮ ਨਾਲ, ਉਹਨੂੰ ਕੋਈ ਟੈਨਸ਼ਨ ਨਹੀਂ ਗੀ। ਉੱਥੇ ਵੱਡੇ ਲੋਕਾਂ ਦੇ ਪੈਸੇ ਨੂੰ ਵੀ ਟੈਨਸ਼ਨ ਆ ਕਿ ਅਸੀਂ ਕੰਮ ਕਰਨਾ, ਅਸੀਂ ਇਹਨੂੰ ਵੱਡੇ ਰਕਮ ਹੋਰ ਬਣਾ ਕੇ ਦੇਣੀ ਆ। ਸੋ ਸਾਨੂੰ ਉਹਨਾਂ ਦੀ ਮੈਂਟੈਲਿਟੀ ਉਹਨਾਂ ਵਰਗੀ ਬਣਾਉਣੀ ਪਏਗੀ ਉਹ ਪੈਸਾ ਇਸ ਤਰ੍ਹਾਂ ਗਰੋ ਕਰਨ ਲਈ। ਹੁਣ ਗੱਲ ਹੈ ਕਿ ਅਸੀਂ ਇਹ ਚੀਜ਼ਾਂ ਕਰ ਕਿਵੇਂ ਸਕਦੇ ਹਾਂ। ਦੇਖੋ, ਹੁਣ ਸਾਡੇ ਕੋਲ ਦੇਖੋ, ਅਸੀਂ ਕੁਛ ਨਾ ਕੁਛ ਪੈਸਾ ਜਨਰੇਟ ਕਰ ਰਹੇ ਹਾਂ। ਹਰ ਕੋਈ ਜਿਹੜਾ ਵੀ ਵੀਰਾ ਵੀਡੀਓ ਦੇਖ ਰਿਹਾ, ਕੁਛ ਨਾ ਕੁਛ ਕਿਸੇ ਪਾਸੇ ਪੈਸਾ ਜਨਰੇਟ ਕਰ ਰਿਹਾ। ਹੁਣ ਸਾਡੇ ਕੋਲ ਦੋ ਆਪਸ਼ਨ ਨੇ, ਜਾਂ ਤਾਂ ਅਸੀਂ ਜਾਈਏ ਬਿਜ਼ਨਸਮੈਨ ਵਾਲੇ ਪਾਸੇ ਜਾਂ ਅਸੀਂ ਜਾਈਏ Investing ਵਾਲੇ ਪਾਸੇ, ਜੇ ਉਹਨਾਂ ਵਰਗੇ ਬਣਨਾ ਚਾਹੁੰਦੇ। ਇਹੀ ਦੋ ਸਟੈਪ ਬਚੇ, ਹਨਾ। ਹੁਣ ਬਿਜ਼ਨਸਮੈਨ ਵਾਲੇ ਪਾਸੇ ਜਾਣ ਲਈ ਸਾਨੂੰ ਹੈਵੀ ਫੰਡ ਚਾਹੀਦਾ, ਠੀਕ ਹੈ। ਕੋਈ ਵੀ ਬਿਜ਼ਨਸ ਸ਼ੁਰੂ ਕਰਨ ਲਈ ਤੁਹਾਡੇ ਕੋਲ ਲੱਖਾਂ 'ਚ ਰੁਪਈਆ ਚਾਹੀਦਾ। ਜੇ ਹੈਗਾ ਤਾਂ ਤੁਸੀਂ ਸ਼ੁਰੂ ਕਰ ਸਕਦੇ ਹੋ। ਬਟ ਮੈਂ ਇੱਥੇ ਬਿਜ਼ਨਸ ਨਾਲੋਂ Investing ਨੂੰ ਜ਼ਿਆਦਾ ਪ੍ਰੈਫਰ ਕਰਦਾ ਕਿ Investing ਇੱਕ ਇਹੋ ਜਿਹਾ ਜ਼ਰੀਆ ਹੈ ਜੋ ਸਾਨੂੰ ਬਿਜ਼ਨਸ ਨਾਲੋਂ ਵੀ ਪਲੱਸ ਪੁਆਇੰਟ ਦਿੰਦਾ। ਇੱਕ ਤਾਂ ਬਿਜ਼ਨਸ 'ਚ ਤਾਂ ਸਾਨੂੰ ਹੈਵੀ ਫੰਡ ਚਾਹੀਦਾ, ਠੀਕ ਹੈ, ਲੱਖਾਂ ਰੁਪਈਆ ਚਾਹੀਦਾ। ਦੂਸਰੀ ਗੱਲ, ਜੇ ਇੱਕ ਲੱਖਾਂ ਰੁਪਈਆ ਤੁਸੀਂ ਸਿਰਫ ਇੱਕ ਬਿਜ਼ਨਸ 'ਤੇ ਲਾਉਂਗੇ, ਦੂਸਰਾ ਬਿਜ਼ਨਸ ਸ਼ੁਰੂ ਕਰਨ ਲਈ ਤੁਹਾਨੂੰ ਓਨਾ ਹੀ ਪੈਸਾ ਹੋਰ ਚਾਹੀਦਾ। ਸੋ ਇੱਕ ਬਿਜ਼ਨਸ 'ਤੇ ਇੱਕ ਤਰ੍ਹਾਂ ਦੀ ਬੈਟ ਹੋ ਗਈ। ਬੜੇ ਬਿਜ਼ਨਸ ਮੈਂ ਇਹੋ ਜਿਹੇ ਵੇਖੇ ਆ, ਬੜੇ ਕਹਿ ਲਓ ਕਿ ਚੱਲ ਵੀ ਜਾਂਦੇ ਆ ਤੇ ਕਈ ਹੱਦ ਤੱਕ ਕਈ ਫਲੋਪ ਵੀ ਹੋ ਜਾਂਦੇ ਆ। ਜੇ ਸਾਡਾ ਬਿਜ਼ਨਸ ਹੀ ਫਲੋਪ ਹੋ ਗਿਆ, ਫਿਰ ਅਸੀਂ ਕੀ ਕਰਾਂਗੇ? ਸਾਨੂੰ ਉੱਥੇ ਵੀ ਦਿੱਕਤ ਆ ਸਕਦੀ ਹੈ। ਫਿਰ ਸਾਡੇ ਕੋਲ ਇੱਕ ਓਪਰਚੁਨਿਟੀ ਆਉਂਦੀ ਹੈ Investing ਦੀ। ਹੁਣ Investing 'ਚ ਕਿਸ ਤਰ੍ਹਾਂ ਪੈਸਾ ਬਣਦਾ? Investing ਲਈ ਕਈ ਸੋਰਸਿਸ ਨੇ, ਤੁਸੀਂ ਕਈ ਥਾਵਾਂ 'ਤੇ Invest ਕਰ ਸਕਦੇ ਹੋ। ਗੋਲਡ 'ਚ ਕਰ ਲਓ, ਐਫ ਡੀ 'ਚ ਕਰ ਲਓ, ਸ਼ੇਅਰ ਮਾਰਕੀਟ 'ਚ ਕਰ ਲਓ, ਮਿਊਚੁਅਲ ਫੰਡ 'ਚ ਕਰ ਲਓ। ਇਹ ਤਰੀਕੇ ਅਲੱਗ ਨੇ ਜਿਨ੍ਹਾਂ ਦੀ ਗੱਲ ਆਪਾਂ ਅੱਗੇ ਵੀ ਕਰਦੇ ਆ ਰਹੇ ਹਾਂ। ਮੈਂ ਸ਼ੇਅਰ ਮਾਰਕੀਟ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦਾ, ਅੱਗੇ ਵੀ ਵੀਡੀਓਜ਼ ਬਣਾਈਆਂ, ਅੱਗੇ ਵੀ ਬਣਾਵਾਂਗੇ ਇਸ ਤੋਂ ਅੱਗੇ ਵੀ। ਸ਼ੇਅਰ ਮਾਰਕੀਟ 'ਚ ਕਿਤੇ ਵੀ, ਚਲੋ Investing ਦੀ ਗੱਲ ਕਰਦੇ ਹਾਂ। Investing 'ਚ ਕੀ ਹੁੰਦਾ? ਇੱਕ ਤਾਂ ਅਸੀਂ ਉੱਥੇ ਫੰਡ ਥੋੜ੍ਹਾ, ਜਿਵੇਂ ਤੁਹਾਡੇ ਕੋਲ ਥੋੜ੍ਹਾ ਫੰਡ ਹੈ, ਤੁਸੀਂ ਥੋੜ੍ਹਾ ਵੀ ਲਾ ਸਕਦੇ ਹੋ, ਆਪਣੀ ਲੋੜ ਅਨੁਸਾਰ ਲਾ ਸਕਦੇ ਹੋ। ਦੂਸਰਾ, ਤੁਸੀਂ ਡਿਵਰਸੀਫਾਈ ਵੀ ਹੋ ਸਕਦੇ ਹੋ। ਡਿਵਰਸੀਫਾਈ ਦਾ ਮਤਲਬ ਕੀ? ਤੁਸੀਂ ਇੱਕ ਬਿਜ਼ਨਸ ਲਾਇਆ, ਹੋ ਸਕਦਾ ਕਿ ਤੁਹਾਡਾ ਉੱਥੇ ਵੀ ਫੰਡ ਡੁੱਬ ਜੇ, ਪਰ ਉਸੇ ਅਸੀਂ ਤੁਸੀਂ ਆਪਦੇ ਫੰਡ ਨੂੰ ਡਿਵਰਸੀਫਾਈ ਕਰ ਲਓ, ਘੱਟੋ ਘੱਟ ਦਸ ਪੰਦਰਾਂ ਕੰਪਨੀਆਂ ਚਲਾ ਦਿਓ। ਇੱਕ ਅੱਧੀ ਡੁੱਬ ਵੀ ਜਾਊ, ਬਾਕੀ ਤਾਂ ਬਚਾ ਲੈਣਗੀਆਂ ਨਾ। ਪਰ ਉਹ ਦਸ ਪੰਦਰਾਂ ਕੰਪਨੀਆਂ 'ਚ ਅਸੀਂ ਕਿਵੇਂ ਲਾਵਾਂਗੇ? ਉਹ ਕੰਪਨੀ ਦੀ ਪਹਿਲਾਂ ਐਜੂਕੇਸ਼ਨਸ ਲਵਾਂਗੇ, ਫੰਡਾਮੈਂਟਲ ਟੈਕਨੀਕਲ ਐਨਾਲਾਈਸਿਸ ਕਰਾਂਗੇ। ਥੋੜ੍ਹੀ ਬਹੁਤ ਮਿਹਨਤ ਤਾਂ ਕਰਨੀ ਪਊਗੀ, ਪਰ ਜ਼ਿਆਦਾ ਹੱਦ ਤੱਕ ਸਾਡਾ Smart Work ਕੰਮ ਕਰੇਗਾ, ਜਿੱਥੇ ਸਾਡਾ ਪੈਸਾ ਸਾਡੇ ਲਈ ਕੰਮ ਕਰੇਗਾ। ਸੋ ਅੱਜ ਦੇ ਸਮੇਂ 'ਚ ਸਾਡੇ ਵੀਰਾਂ ਨੂੰ Smart Work ਦੀ ਬਹੁਤ ਹੱਦ ਤੱਕ ਲੋੜ ਹੈ। ਸਾਨੂੰ ਸਮਾਂ ਠੀਕ ਹੈ, ਸਮਾਂ ਆਪਣਾ ਵੇਚ ਰਹੇ ਹੋ, ਵੇਚੋ। ਉੱਥੋਂ ਜਿਹੜਾ ਪੈਸਾ ਜਨਰੇਟ ਕਰ ਰਹੇ ਹੋ ਨਾ ਸਮਾਂ ਵੇਚ ਕੇ, ਉੱਥੇ ਪੈਸੇ ਨੂੰ ਕੰਮ 'ਤੇ ਲਾਉਣਾ ਸਿੱਖੋ ਕਿ ਪੈਸਾ ਸਾਡੇ ਲਈ ਕੰਮ ਕਰੇ, ਠੀਕ ਹੈ ਜੀ। ਆਪਣੇ ਟਾਈਮ ਨੂੰ ਸੈੱਲ ਕਰ ਰਹੇ ਹਾਂ, ਪਰ ਲੋਕਾਂ ਦਾ ਟਾਈਮ ਬਾਏ ਕਰਨਾ ਆਪਾਂ ਨੂੰ ਸਿੱਖਣਾ ਪਏਗਾ ਜੇ ਅਸੀਂ ਜ਼ਿੰਦਗੀ ਵਿੱਚ ਅਸਲ 'ਚ ਪੈਸਾ ਕਮਾਉਣਾ ਚਾਹੁੰਦੇ ਹਾਂ।
ਪੈਸਾ ਬਾਏ ਕਿਸ ਤਰ੍ਹਾਂ ਹੋਏਗਾ? Investing ਨਾਲ। Investing ਅੱਜ ਦੇ ਸਮੇਂ ਦੀ ਬਹੁਤ ਹੱਦ ਤੱਕ ਮੰਗ ਹੈ। ਬੜੇ ਵੀਰ ਸੋਚਦੇ ਆ ਕਿ Investing 'ਚ ਪੈਸਾ ਡੁੱਬਦਾ ਹੈ। ਬਿਲਕੁਲ ਨਹੀਂ ਡੁੱਬਦਾ ਜੇ ਸਹੀ ਢੰਗ ਨਾਲ ਕਰੋ, ਤੁਹਾਨੂੰ ਨੌਲੇਜ ਹੋਵੇ। ਉਹਦੀ ਐਜੂਕੇਸ਼ਨ ਆਪਾਂ ਆਪਣੇ ਚੈਨਲ ਤੇ ਪ੍ਰੋਪਰਲੀ ਦੇ ਰਹੇ ਹਾਂ ਵੀਰਾਂ ਨੂੰ। ਜੇ ਕੋਈ ਕੁਐਸਚਨ ਹੁੰਦਾ ਪੁੱਛੋ, ਹਰ ਇੱਕ ਵੀਡੀਓ 'ਚ ਆਪਾਂ ਸਵਾਲ ਜਵਾਬ ਲੈਂਦੇ ਹਾਂ। ਹੁਣ ਪਿਛਲੇ ਸਵਾਲ ਕਾਫੀ ਆ ਚੁੱਕੇ ਆ, ਉਹਨਾਂ ਦੇ ਵੀ ਰਿਪਲਾਈ ਕਰਨੇ ਆ, ਅਗਲੀ ਵੀਡੀਓਜ਼ 'ਚ ਕਰਾਂਗੇ। ਕਿ ਐਜੂਕੇਟ ਤਾਂ ਹੋਣ ਨਾ ਸਾਡੇ Punjabi ਵੀਰ। ਸਾਡੇ Punjabi ਵੀਰ ਦੇਖੋ ਮੱਥਾ ਖਪਾਈ, ਅਸੀਂ ਨੌਕਰੀਆਂ ਲੈਣ ਲਈ ਭੱਜੇ ਫਿਰਦੇ ਹਾਂ, ਅਸੀਂ ਕਿਸੇ ਪਾਸੇ ਜਾਈ ਜਾਂਦੇ ਹਾਂ, ਅਸੀਂ ਫੋਰਨ ਜਾਂਦੇ ਹਾਂ। ਬੜੇ ਵੀਰ ਦੇਖੋ ਫੋਰਨ ਜਾਂਦੇ ਆ, ਗੁੱਸਾ ਨਾ ਕਰਿਓ ਗੱਲ ਦਾ। ਦੇਖੋ ਫੋਰਨ ਜਾਂਦੇ ਹੋ, ਮਿਹਨਤ ਕਰਦੇ ਹੋ, ਕਰਨੀ ਚਾਹੀਦੀ ਹੈ। ਇੱਥੇ ਵੀ ਅਸੀਂ ਲੱਖਾਂ ਰੁਪਈਆ ਦੁਕਾਨਾਂ 'ਤੇ ਲਾ ਕੇ ਮਿਹਨਤ ਕਰਦੇ ਹਾਂ, ਕਰ ਰਹੇ ਹਾਂ। ਪਰ ਰੀਅਲ ਮਾਇਨੇ ਦੱਸਾਂ, ਜਿਹੜਾ ਤੁਸੀਂ ਤੀਹ ਤੀਹ ਲੱਖ, ਚਾਲੀ ਚਾਲੀ ਲੱਖ ਰੁਪਈਆ ਅਸੀਂ ਲਾ ਕੇ ਬਾਹਰ ਜਾ ਰਹੇ ਹਾਂ, ਅਸਲ ਮਾਇਨੇ 'ਚ ਜੇ ਅਸੀਂ ਉਹਨੂੰ Investing ਜਰਨੀ 'ਚ ਪਾਈਏ ਤਾਂ ਉਹਦੀ ਵੈਲਿਊ ਆਉਣ ਵਾਲੇ ਦਸ ਪੰਦਰਾਂ ਸਾਲਾਂ 'ਚ ਬਹੁਤ ਵੱਡੀ ਹੋ ਸਕਦੀ ਹੈ। ਜਿਹੜਾ ਪੈਸਾ ਅਸੀਂ ਬਾਹਰ ਜਾਣ 'ਤੇ ਲਾਤਾ, ਉਦੋਂ ਬਾਅਦ 'ਚ ਅਸੀਂ ਓਨੀ ਮਿਹਨਤ ਉੱਥੇ ਅਸੀਂ ਪ੍ਰੋਪਰਲੀ ਹਾਰਡ ਵਰਕ 'ਤੇ ਡਿਪੈਂਡੇਬਲ ਹੋ ਚੁੱਕੇ ਹਾਂ। ਬੜੇ ਲੋਕ ਸੋਚਦੇ ਆ ਫੋਰਨ ਜਾ ਕੇ ਅਸੀਂ Smart Work ਕਰ ਰਹੇ ਹਾਂ, ਉੱਥੇ ਜ਼ਿਆਦਾ ਪੈਸਾ ਬਣ ਰਿਹਾ। ਇਨ ਰੀਅਲ ਜਿੰਨਾ ਉੱਥੇ ਪੈਸਾ ਬਣਦਾ, ਉੱਥੋਂ ਦੇ ਖਰਚੇ ਵੀ ਤਾਂ ਉਨੇ ਹੀ ਆ ਵੀਰੇ। ਉਸ ਹਿਸਾਬ 'ਤੇ ਤੁਹਾਨੂੰ ਖਰਚੇ ਪੈ ਰਹੇ ਆ, ਉਸ ਲੈਵਲ 'ਤੇ ਉਹਨੂੰ Smart Work ਨਹੀਂ ਕਵਾਂਗੇ, ਹਾਰਡ ਵਰਕ ਹੈ, ਹਾਰਡ ਵਰਕ ਆ ਉਹ ਵੀ। ਸੋ ਸਾਨੂੰ Smart Work ਕਰਨ ਲਈ Investing ਦੀ ਜਰਨੀ 'ਚ ਆਉਣਾ ਹੀ ਪਏਗਾ। ਭਾਵੇਂ ਤੁਹਾਡੇ ਕੋਲ ਥੋੜ੍ਹਾ ਫੰਡ ਹੈ, ਭਾਵੇਂ ਜ਼ਿਆਦਾ ਹੈ, ਇੱਕ ਵਾਰੀ ਐਂਟਰ ਤਾਂ ਹੋਵੋ ਆਪਣੀ ਲਾਈਫ 'ਚ। ਜੇ ਕੋਈ ਵੀਰਾ ਦੇਖੋ ਮਹੀਨੇ ਦਾ ਹਜ਼ਾਰ ਸੌਰੀ ਵੀਹ ਕੁ ਹਜ਼ਾਰ ਕਮਾਉਂਦਾ ਹੋਊ, ਕੋਈ ਪੰਦਰਾਂ ਹਜ਼ਾਰ ਕਮਾਉਂਦਾ ਹੋਊ, ਕੋਈ ਲੱਖ ਕਮਾਉਂਦਾ ਹੋਊ, ਕੋਈ ਦਸ ਲੱਖ ਵੀ ਕਮਾਉਂਦਾ ਹੋਊ, ਹਰ ਇੱਕ ਦਾ ਆਪਣੀ ਜੇਬ ਭਾਰ ਝੱਲਦੀ ਹੈ। ਆਪਣੀ ਕਹਿ ਲਓ ਕਿ ਇਨਵੈਸਟਮੈਂਟ ਦਾ ਜਿਹੜਾ ਹਾਰਡ ਵਰਕ ਨਾਲ ਤੁਸੀਂ ਪੈਸਾ ਕਮਾਇਆ, ਉਹਦਾ ਦਸ ਤੋਂ ਵੀਹ ਪਰਸੈਂਟ ਕੁਛ ਤਾਂ ਤੁਸੀਂ Investing ਵਾਲੀ ਜਰਨੀ 'ਚ ਪਾਉਣਾ ਸ਼ੁਰੂ ਕਰੋ ਨਾ। ਜਿੱਥੇ ਦੇਖੋ ਜੇ ਤਾਂ ਪੈਸਾ ਤੁਹਾਡੀ ਜੇਬ 'ਚ ਪਿਆ ਰਹਿ ਗਿਆ ਨਾ, ਤੁਸੀਂ ਰੀਅਲੀ ਸਾਡੀ ਸਾਈਕੋਲੋਜੀ ਕਹਿੰਦੀ ਹੈ ਜੇਬ 'ਚ ਪੈਸਾ ਕਦੇ ਟਿਕਦਾ ਹੀ ਨਹੀਂਗਾ, ਤੁਸੀਂ ਕਿਸੇ ਨਾ ਕਿਸੇ ਪਾਸੇ ਲਾ ਦੋਗੇ। ਤੁਹਾਨੂੰ ਕੋਈ ਚੀਜ਼ ਦਿਖ ਗਈ ਨਾ, ਬਾਜ਼ਾਰ ਗਏ ਤੁਹਾਨੂੰ ਦਿਖ ਗਈ, ਤੁਸੀਂ ਕਹੋਗੇ ਪੈਸਾ ਹੈਗਾ ਮੈਂ ਖਰੀਦ ਲੈਂਦਾ, ਪੈਸਾ ਉੱਡ ਜੂਗਾ। ਜੇ ਤੁਸੀਂ ਇਹੀ ਸੁਚੱਜੇ ਤਰੀਕੇ ਨਾਲ ਸੋਚੋ ਨਾ, ਉਹ ਪੈਸਾ ਪਹਿਲਾਂ ਹੀ Invest ਕਰ ਦਿਓ। ਤੁਹਾਡੇ ਕੋਲ ਦਸ ਪਰਸੈਂਟ ਹੈਗਾ ਨਾ ਸੇਵ ਕੀਤਾ, Invest ਕਰ ਦਿਓ, ਫਿਰ ਮਾਰਕੀਟ ਜਾਓਗੇ, ਕਿਉਂਕਿ ਉਹ ਤੁਸੀਂ Invest ਕੀਤਾ ਹੋਇਆ, ਫਿਰ ਤੁਹਾਡੇ ਕੋਲ ਖਰਚਣ ਨੂੰ ਪੈਸਾ ਨਹੀਂ ਹੋਣਾ। ਉਹੀ ਜਿਹੜਾ ਇਨਵੈਸਟਡ ਪੈਸਾ ਨਾ ਆਉਣ ਵਾਲੇ ਸਮੇਂ 'ਚ ਬਹੁਤ ਜ਼ਿਆਦਾ ਵੈਲਥ ਦੇ ਜਾਏਗਾ। ਇੱਥੇ ਕਈ ਵੀਰੇ ਮੈਨੂੰ ਇਹ ਕੁਐਸਚਨ ਕਰਦੇ ਆ ਕਿ ਵੀਰੇ ਪੈਸਾ ਸਾਨੂੰ ਅੱਜ ਚਾਹੀਦਾ, ਤੁਸੀਂ ਗੱਲ ਕਰਦੇ ਫਿਊਚਰ ਦੀ, ਫਿਊਚਰ 'ਚ ਅਸੀਂ ਕੀ ਕਰਨਾ। ਹੁਣ ਵੀਰੇ ਅੱਜ ਪੈਸਾ ਕਮਾਉਣ ਲਈ ਤਾਂ ਦੇਖੋ ਤਰੀਕੇ ਬੜੇ ਹੋਰ ਨੇ, ਲੋਨ ਲੈ ਲਓ, ਗੈਂਬਲਿੰਗ ਕਰ ਲਓ, ਲਾਟਰੀ ਪਾ ਲਓ, ਠੀਕ ਹੈ, ਜਾਂ ਕਿਸੇ ਤੋਂ ਕਰਜ਼ਾ ਲੈ ਲਓ, ਕੋਈ ਇਹੋ ਜਿਹੀ, ਜਾਂ ਆਪਣੀ ਪੈਲੀ ਵੇਚ ਦਿਓ, ਜ਼ਮੀਨ ਵੇਚ ਦਿਓ, ਘਰ ਵੇਚ ਦਿਓ। ਇਹ ਤਰੀਕੇ ਨੇ ਜਿਨ੍ਹਾਂ ਨੂੰ ਮੈਂ ਬਿਲਕੁਲ ਵੀ ਸਹੀ ਨਹੀਂ ਗਿਣਦਾ ਗਾ, ਠੀਕ ਹੈ। ਜਿਹੜਾ ਇੱਕੋ ਦਮ ਕਿਤੋਂ ਪੈਸਾ ਲੈਣਾ ਉਹ ਤੁਹਾਨੂੰ ਕਦੇ ਵੀ ਵੈਲਦੀ ਨਹੀਂ ਬਣਾਉਂਦਾ, ਉਲਟਾ ਤੁਹਾਡੇ ਸਿਰ 'ਤੇ ਇੱਕ ਬੋਝ ਬਣਾਉਂਦਾ। ਬਟ Investing ਜਰਨੀ ਵਾਲਾ ਪੈਸਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਬਹੁਤ ਹੱਦ ਤੱਕ ਇੱਕ ਚੰਗੀ ਵੈਲਿਊ ਦੇ ਸਕਦਾ। ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੋ ਰਹੀਆਂ, ਕੋਈ ਗੱਲ ਨਹੀਂ, ਮੁਸ਼ਕਲਾਂ ਦਾ ਸਾਹਮਣਾ ਹੋ ਰਿਹਾ, ਪਰ ਫਿਊਚਰ ਵਿੱਚ ਤਾਂ ਸਾਡੀਆਂ ਲੋੜਾਂ ਪੂਰੀਆਂ ਹੋ ਜਾਣ। ਇਹ ਤਾਂ ਸੋਚ ਸਕਦੇ ਹਾਂ ਫੈਮਿਲੀ ਸਾਡੀ ਕੱਲ੍ਹ ਨੂੰ ਗਰੋ ਹੋਣੀ ਹੈ, ਬੱਚੇ ਗਰੋ ਹੋਣੇ ਆ, ਜਦੋਂ ਉਹਨਾਂ ਨੂੰ ਲੋੜ ਉਦੋਂ ਤਾਂ ਪ੍ਰੋਬਲਮਾਂ ਘੱਟ ਜਾਣ। ਸੋ ਇਹ ਚੀਜ਼ਾਂ ਪੋਸੀਬਲ ਨੇ। ਸਾਡੇ ਵੀਰਾਂ ਨੂੰ ਐਜੂਕੇਟ ਹੋ ਕੇ Investing ਜਰਨੀ 'ਚ ਆਉਣਾ ਹੀ ਪਏਗਾ। ਮੈਂ ਰਿਕੁਐਸਟ ਕਰ ਰਿਹਾ ਆਪਣੇ ਵੀਰਾਂ ਨੂੰ। ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਜ਼ਰੂਰੀ ਪੁਆਇੰਟ ਹੈ, ਕਿਉਂ ਕਰਨ ਲੱਗਾ? ਸ਼ੇਅਰ ਮਾਰਕੀਟ 'ਚ ਮੈਂ ਕਿਹਾ ਕਿ Investing ਕਰਨ ਦੀ ਗੱਲ ਕਰਦਾ। ਨੱਬੇ ਪਰਸੈਂਟ ਵੀਰੇ ਸ਼ੇਅਰ ਮਾਰਕੀਟ 'ਚ ਆਉਣਾ ਚਾਹੁੰਦੇ ਆ, ਪਰ ਉਹ ਕੀ ਕਰਦੇ ਆ? ਸਿੱਧਾ ਆ ਕੇ ਵੜਦੇ ਆ ਇੰਟਰਾਡੇ ਤੇ ਆਪਸ਼ਨਸ। ਉਹ ਸੋਚਦੇ ਆ ਇੰਟਰਾਡੇ ਐਂਡ ਆਪਸ਼ਨਸ we ਸ਼ੇਅਰ ਮਾਰਕੀਟ 'ਚ ਵੈਲਥ ਕ੍ਰੀਏਟ ਕਰਕੇ ਦਿੰਦਾ, ਉਹ ਵੀ ਇੱਕ ਤਰ੍ਹਾਂ ਦੀ Investing ਹੈ ਜਾਂ ਕਹਿ ਲਓ ਬਿਜ਼ਨਸ ਹੈ। ਬਿਲਕੁਲ ਵੀ Investing ਤੇ ਬਿਜ਼ਨਸ ਨਹੀਂ ਗਾ ਇੰਟਰਾਡੇ ਤੇ ਆਪਸ਼ਨਸ। ਪਹਿਲਾਂ ਦੱਸਦਾ, ਉਹ ਬਿਲਕੁਲ ਇੱਕ ਤਰ੍ਹਾਂ ਦੀ ਜੌਬ ਹੈ। ਜਿਵੇਂ ਤੁਸੀਂ ਜੌਬ ਕਰਦੇ ਹੋ ਨਾ, ਦੁਕਾਨਦਾਰੀ ਤੇ ਜਾਂਦੇ ਹੋ, ਠੀਕ ਹੈ, ਨੌ ਤੋਂ ਪੰਜ ਟਾਈਮ ਦਿੱਤਾ, ਉਵੇਂ ਹੀ ਤੁਹਾਨੂੰ ਉੱਥੇ ਵੀ ਟਾਈਮ ਦੇਣਾ ਪੈਂਦਾ। ਉੱਥੇ ਟਾਈਮ ਦਓਗੇ ਪੈਸਾ ਬਣੂਗਾ, ਨਹੀਂ ਟਾਈਮ ਦਓਗੇ ਨਹੀਂ ਪੈਸਾ ਬਣਨਾ। ਉਲਟਾ ਉਹਦੇ 'ਚ ਨੁਕਸਾਨ ਵੀ ਜ਼ਿਆਦਾ। ਤੁਸੀਂ ਜੌਬ ਤੇ ਜਾਂਦੇ ਹੋ, ਰੋਜ਼ ਪੈਸਾ ਬਣਦਾ, ਚਾਰ ਦਿਨ ਜੌਬ ਤੇ ਨਾ ਜਾਓਗੇ ਕੀ ਹੋਊਗਾ? ਪੈਸਾ ਨਹੀਂ ਮਿਲੂਗਾ। ਸੇਮ ਸ਼ੇਅਰ ਮਾਰਕੀਟ 'ਚ ਚਾਰ ਦਿਨ ਇੰਟਰਾਡੇ ਕਰੋਗੇ, ਨਹੀਂ ਪੈਸਾ ਮਿਲੂਗਾ। ਪਰ ਇੰਟਰਾਡੇ 'ਚ ਨੈਗੇਟਿਵ ਪੁਆਇੰਟ ਕੀ ਆਉਂਦਾ ਆਪਸ਼ਨ ਤੇ ਇੰਟਰਾਡੇ 'ਚ? ਤੁਸੀਂ ਮਾਰਕੀਟ 'ਚ ਗਏ ਵੀ ਹੋ, ਠੀਕ ਹੈ, ਤੇ ਤੁਸੀਂ ਉੱਥੇ ਕੰਮ ਵੀ ਕੀਤਾ, ਪਰ ਕਈ ਵਾਰ ਮਾਰਕੀਟ ਤੁਹਾਡੇ ਉਲਟ ਜਾਂਦੀ ਹੈ। ਤੁਸੀਂ ਕੰਮ ਕਰਨ ਵੀ ਗਏ ਹੋ ਤੇ ਮਾਰਕੀਟ ਤੁਹਾਡਾ ਪੈਸਾ ਲੈ ਜੇ। ਤੁਸੀਂ ਸੋਚੋ ਤੁਸੀਂ ਦਿਹਾੜੀ ਕਰਨ ਗਏ ਹੋ, ਤੁਹਾਨੂੰ ਪੰਜ ਸੌ ਰੁਪਏ ਮਿਲਣਾ ਤਾਂ ਕੀ ਸੀਗਾ, ਅਗਲਾ ਤੁਹਾਡੇ ਤੋਂ ਪੰਜ ਸੌ ਲੈ ਜੇ, ਫਿਰ ਕੀ ਉਹ ਕਮਾਈ ਹੈ? ਉਹ ਤਾਂ ਕਹਿ ਲਓ ਜੌਬ ਨਾਲੋਂ ਵੀ ਮਾੜੀ ਚੀਜ਼ ਹੈ। ਇੰਟਰਾਡੇ ਤੇ ਆਪਸ਼ਨਸ ਤੋਂ ਮੈਂ ਆਪਣੇ ਵੀਰਾਂ ਨੂੰ ਪਲੀਜ਼ ਐਜੂਕੇਟ ਕਰਨਾ ਚਾਹੁੰਦਾ, ਦੂਰ ਰਹੋ। ਵੈਲਥ ਨਹੀਂ ਕ੍ਰੀਏਟ ਕਰ ਸਕਦੇ। ਸ਼ਾਇਦ ਤੁਸੀਂ ਪੈਸਾ ਕਮਾ ਲਓਗੇ, ਪਰ ਉਹ ਪੈਸਾ ਤੁਹਾਡੀ ਵੈਲਥ ਨਹੀਂ ਹੋਏਗਾ। ਚੀਜ਼ ਸਮਝੋ, ਤੁਸੀਂ ਫਿਰ ਉਸੇ ਫੀਲਡ 'ਚ ਆ ਗਏ, ਜੌਬ ਕਰਨ ਵਾਲੀ ਤੇ ਸੈਲਫ ਇੰਪਲੋਇਡ ਵਾਲੀ। ਉੱਥੇ ਤੁਹਾਡਾ ਵੈਲਦੀ ਲਾਈਫ, ਤੁਸੀਂ ਤਾਂ ਇੱਕ Investing ਤੇ ਬਿਜ਼ਨਸਮੈਨ ਦੀ ਤਰ੍ਹਾਂ ਤਾਂ ਸੋਚ ਹੀ ਨਹੀਂ ਰਹੇ। ਸੋ ਐਜੂਕੇਸ਼ਨ ਸਭ ਤੋਂ ਪਹਿਲਾ ਸੋਰਸ ਹੋਣਾ ਚਾਹੀਦਾ। ਆਪਣੇ ਚੈਨਲ ਤੇ ਮਿਲ ਰਹੀ ਹੈ। ਜੇ ਕੋਈ ਦਿੱਕਤ ਹੁੰਦੀ ਹੈ ਕੁਐਸਚਨ ਪੁੱਛੋ, ਐਜੂਕੇਟ ਹੋਵੋ ਤੇ ਆਪਣੀ ਜਰਨੀ ਵਿੱਚ Investing ਸ਼ੁਰੂ ਕਰੋ। Investing ਕਿੱਥੇ ਕਰਨੀ ਹੈ ਉਹਦੇ ਰਿਲੇਟਡ ਵੀ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈ, ਕਹੋਗੇ ਤਾਂ ਮੈਂ ਹੋਰ ਵੀ ਬਣਾਵਾਂਗਾ। ਕਿਹੜੀ ਫੀਲਡ 'ਚ Invest ਕਰਨਾ ਚਾਹੀਦਾ, ਮੈਂ ਸ਼ੇਅਰ ਮਾਰਕੀਟ ਨੂੰ ਬੈਸਟ ਮੰਨਦਾ, ਉਹਦੇ ਰਿਲੇਟਡ ਵੀ ਵੀਡੀਓ ਬਣਾਈ ਹੈ, ਕਿਉਂ ਬੈਸਟ ਮੰਨਦਾ। ਤੁਸੀਂ ਇੱਕ ਵਾਰੀ ਜਾ ਕੇ ਮੇਰੀਆਂ ਨਾ share market for beginners playlist ਵਿੱਚ ਜਾਓ, ਵੀਡੀਓਜ਼ ਦੇਖੋ, ਬਹੁਤ ਹੱਦ ਤੱਕ ਮਿਲੇਗਾ। ਨਹੀਂ ਕੁਝ ਵੀ ਪਤਾ ਲੱਗਦਾ ਕੁਐਸਚਨ ਪੁੱਛੋ, ਜਵਾਬ ਦੇਵਾਂਗੇ, ਵੀਡੀਓ ਵੀ ਬਣਾਵਾਂਗੇ। ਪਰ ਮੈਂ ਚਾਹੁੰਦਾ ਮੇਰੇ Punjabi ਵੀਰ ਐਜੂਕੇਟ ਹੋਣ, ਆਉਣ ਵਾਲੇ ਸਮੇਂ 'ਚ ਉਹਨਾਂ ਕੋਲ ਵੈਲਥ ਹੋਣੀ ਚਾਹੀਦੀ ਹੈ। ਅਸੀਂ ਰਾਜਿਆਂ ਵਰਗੀ ਜ਼ਿੰਦਗੀ ਜੀ ਸਕਦੇ ਹਾਂ, ਹਮੇਸ਼ਾ ਗੁਲਾਮ ਬਣ ਕੇ ਹੀ ਜੀਣਾ ਜ਼ਰੂਰੀ ਨਹੀਂ ਹੁੰਦਾਗਾ। ਸੋ ਮੈਂ ਲਾਸਟ ਤੇ ਇਹੀ ਕਹਿਣਾ ਚਾਹੁੰਦਾ ਕਿ ਵੀਰਾਂ ਨੂੰ ਪਤਾ ਲੱਗਾ ਹੋਏਗਾ ਕਿ ਮੈਂ ਕੀ ਕਹਿਣਾ ਚਾਹੁੰਦਾ। ਸੋ ਸਾਰਿਆਂ ਨੂੰ ਲਾਸਟ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।